ਹਾਂਜੀ ਦੋਸਤੋ, ਆਪਾਂ ਚੱਲੇ ਆਂ ਅੱਜ ਲਦਾਖ ਤੇ ਲਦਾਖ ਦਾ ਪੂਰਾ ਵਲੌਗ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਨਾਲ ਬਣੇ ਰਹੋ। ਪਾਰਟਾਂ ਦੇ ਵਿੱਚ ਇਹੋ ਵਲੌਗ ਆਉਣਾ ਆ ਤੇ ਪਾਰਟ 1 ਤੋਂ ਸ਼ੁਰੂ ਕਰਦੇ ਆਂ ਆਪਾਂ। ਪੂਰਾ ਟ੍ਰਿਪ ਤੁਹਾਨੂੰ ਦੱਸਾਂਗੇ, ਬਹੁਤ ਰੌਚਕ ਚੀਜ਼ਾਂ ਆ ਵਿੱਚ ਤੇ ਵਧੀਆ ਟ੍ਰਿਪ ਇਹੋ ਲੱਗਾ ਆ ਤੇ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਆਜੋ ਦੇਖਦੇ ਆਂ। ਜਿੱਦਾਂ ਹੀ ਪਠਾਨਕੋਟ ਸ਼ੁਰੂ ਹੁੰਨੇ ਆ ਤੇ ਪਹਾੜ ਸ਼ੁਰੂ ਹੋ ਜਾਂਦੇ ਛੋਟੇ ਛੋਟੇ ਤੇ ਹਰਿਆਲੀ ਨਾਲ ਭਰੇ ਹੋਏ ਪਹਾੜ, ਤੇ ਇੱਥੇ ਤੁਹਾਨੂੰ ਮੌਂਕੀ ਵਰਗੇ ਬਹੁਤ ਜਾਨਵਰ ਮਿਲ ਜਾਣਗੇ। ਥੋੜ੍ਹੇ ਜਿਹੇ ਬ੍ਰੈਡ ਲੈ ਜਾਇਆ ਕਰੋ ਆਪਣੇ। ਅਸੀਂ ਗਏ ਆ ਪਠਾਨਕੋਟ ਵਾਲੇ ਰੋਡ ਤੋਂ, ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਰੋਡ ਜਾਂਦਾ, ਉਸ ਰੋਡ ਦੇ ਥਰੂ ਗਏ ਅਸੀਂ। ਤੇ ਅੱਗੇ ਸਾਰਾ ਟ੍ਰਿਪ ਬਹੁਤ ਰੌਚਕ ਆ ਤੇ ਨਾਲ ਵੀਡੀਓ ਨਾਲ ਬਣੇ ਰਹੋ। ਚਿੱਟੀ ਚਾਦਰ ਵਿਛੀ ਬਰਫ਼ ਵਾਲੀਆਂ ਪਹਾੜੀਆਂ ਤੇ ਰੇਤਾ ਵਾਲੀਆਂ ਤੇ ਪੱਥਰਾਂ ਵਾਲੀਆਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬਹੁਤ ਵਧੀਆ ਕੁਦਰਤ ਦੇ ਰੰਗ ਆ। ਮੌਂਕੀਆਂ ਵਗੈਰਾ ਲਈ ਜ਼ਰੂਰ ਲੈ ਕੇ ਜਾਇਆ ਕਰੋ ਕੁਛ। ਆ ਜਾਓ, ਅੱਗੇ ਪੂਰੀ ਜਾਨਕਾਰੀ ਤੁਹਾਨੂੰ ਦਿੰਦੇ ਆ।
ਹਾਂਜੀ ਦੋਸਤੋ, ਕੀ ਹਾਲ ਆ? ਆਪਾਂ ਚੱਲੇ ਆਂ ਲਦਾਖ ਨੂੰ ਤੇ ਲਦਾਖ ਤੁਹਾਨੂੰ ਸਾਰਾ ਘੁਮਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ। ਪੇਜ ਜ਼ਰੂਰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਤੇ ਬੰਦੇ ਦੋ ਮੇਰੇ ਨਾਲ ਆ ਤੇ ਬੰਦੇ ਗਏ ਆ ਸਿਮ ਲੈਣ। ਜੰਮੂ ਅਸੀਂ ਖੜ੍ਹੇ ਆ ਤੇ ਜੰਮੂ ਦੇ ਵਿੱਚ ਆਣ ਕੇ ਸਾਡੀਆਂ ਸਿੰਮਾਂ ਹੋ ਗਈਆਂ ਬੰਦ ਤੇ ਨੈਟਵਰਕ ਨਹੀਂ ਆ ਰਿਹਾ ਤੇ ਨੈਟਵਰਕ ਦੀ ਪ੍ਰੋਬਲਮ ਕਰਕੇ ਸਾਨੂੰ ਹੁਣ ਲੈਣੀ ਪੈ ਗਈ ਸਿਮ। ਅਸੀਂ ਇੱਥੋਂ ਸਿਮ ਲਵਾਂਗੇ ਤੇ ਸਿਮ ਲੈ ਕੇ ਅੱਗੇ ਤੁਰਾਂਗੇ ਤੇ ਤੁਹਾਡੇ ਨਾਲ ਫਿਰ ਆਪਣੇ ਚੱਲ ਪਊਗਾ ਨੈਟ ਵੀ ਤੇ ਪਾਉਂਦੇ ਰਵਾਂਗੇ ਵੀਡੀਓ। ਤੇ ਇਹ ਜਿਹੜੀ ਮੈਂ ਵੀਡੀਓ ਰਿਕਾਰਡ ਕਰਦਾ, ਇਹ ਤਾਂ ਮੈਂ ਬਾਅਦ ਚ ਪੋਸਟ ਕਰੂੰਗਾ ਤੇ ਤੁਸੀਂ ਸਾਰਾ ਇਸ ਵੀਡੀਓ ਨਾਲ ਬਣੇ ਰਹੋ। ਲੰਬੀ ਜ਼ਰੂਰ ਹੋ ਜੂਗੀ, ਪਰ ਤੁਹਾਨੂੰ ਇੱਦਾਂ ਇੱਦਾਂ ਦੀਆਂ ਚੀਜ਼ਾਂ ਦਿਖਾਲਾਂਗੇ ਵਿੱਚ ਤੇ ਤੁਸੀਂ ਦੇਖਦੇ ਰਹਿ ਜਾਓਗੇ ਤੇ ਬਸ ਬਣੇ ਰਹੋ ਵੀਡੀਓ ਨਾਲ। ਤੇ ਜਿਹੜੇ ਦੋ ਬੰਦੇ ਮੇਰੇ ਨਾਲ ਗਏ ਆ, ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਸਿਮ ਲੈਣ ਗਏ ਆ, ਜੀਓ ਦੀ ਇੱਥੇ ਆਫਿਸ ਆ ਕੋਈ, ਤੇ ਉੱਥੋਂ ਸਿਮ ਲੈ ਕੇ ਆਉਣਗੇ ਤਾਂ ਫਿਰ ਨੈਟਵਰਕ ਥੋੜ੍ਹਾ ਹੈ ਨਾ, ਤੁਹਾਨੂੰ ਪਤਾ ਨੈਟ ਜ਼ਰੂਰ ਚਾਹੀਦਾ। ਤੇ ਉਹਨਾਂ ਨਾਲ ਵੀ ਤੁਹਾਡਾ ਰਾਬਤਾ ਕਰਾਉਂਦੇ ਤੇ ਅੱਗੇ ਵੀ ਵੀਡੀਓ 'ਚ ਬਣੇ ਰਹੋ।
ਜੇ ਤੁਸੀਂ ਵੱਡੀ ਗੱਡੀ 'ਚ ਜਾਂਦੇ ਤੇ ਤੁਹਾਡਾ ਸਫ਼ਰ ਜਿਹੜਾ ਬਹੁਤ ਵਧੀਆ ਨਿਕਲਦਾ ਆ। ਅਸੀਂ ਗਏ ਸੀ ਸਕਾਰਪੀਓ ਦੇ ਵਿੱਚ ਤੇ ਸਕਾਰਪੀਓ ਦੇ ਵਿੱਚ ਸਫ਼ਰ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਬੰਦਾ ਥਕੇਵਾਂ ਘੱਟ ਹੁੰਦਾ। ਜੇ ਤੁਸੀਂ ਛੋਟੀ ਗੱਡੀ ਦੇ ਵਿੱਚ ਜਾਂਦੇ ਆ ਤਾਂ ਤੁਹਾਡਾ ਸਫ਼ਰ ਥੋੜ੍ਹਾ ਔਖਾ ਹੋ ਜਾਂਦਾ ਆ। ਪਰ ਸਾਰਿਆਂ ਨਾਲੋਂ ਵਧੀਆ ਮੈਂ ਉੱਥੇ ਜਾ ਕੇ ਦੇਖਿਆ ਵੀ ਜਿਹੜੇ ਲੋਕ ਆ ਉਹ ਇੱਥੋਂ ਫਲਾਈਟ 'ਚ ਜਾਂਦੇ ਆ, ਦਿੱਲੀਓਂ ਫਲਾਈਟ ਫੜਦੇ ਆ ਤੇ ਸਿੱਧਾ ਲੇਹ ਉਤਰਦੇ ਆ। ਲੇਹ ਦੇ ਵਿੱਚ ਏਅਰਪੋਰਟ ਬਣਿਆ ਆ ਤੇ ਉੱਥੋਂ ਤੁਹਾਨੂੰ ਰੈਂਟ 'ਤੇ ਬਾਈਕ ਮਿਲ ਜਾਂਦੀ ਆ। ਰਾਇਲ ਐਨਫੀਲਡ ਦੀ ਜਿਹੜੀ ਬਾਈਕ ਆ ਉਹ ਹਿਮਾਲਿਆ ਕਰਕੇ ਉਹ ਜ਼ਿਆਦਾ ਉੱਥੇ ਚੱਲਦੀ ਆ ਤੇ ਤੁਹਾਨੂੰ ਰੈਂਟ 'ਤੇ ਮਿਲ ਜਾਂਦੀ, ਤੁਸੀਂ ਉੱਥੇ ਆਰਾਮ ਨਾਲ ਰਾਈਡ ਕਰ ਸਕਦੇ ਆ ਤੇ ਜਿਹੜਾ ਸਫ਼ਰ ਦਾ ਰਾਹ ਆ ਉਹ ਤੁਹਾਡਾ ਥੋੜ੍ਹਾ ਸੌਖਾ ਹੋ ਜਾਂਦਾ ਆ। ਤੇ ਉੱਥੇ ਜਾ ਕੇ ਇੱਕ ਹੋਰ ਵੱਡੀ ਪ੍ਰੋਬਲਮ ਆਉਂਦੀ ਆ ਵੀ ਇੱਕ ਦੋ ਦਿਨ ਤੁਹਾਨੂੰ ਥੋੜ੍ਹਾ ਸਾਹ ਦੀ ਪ੍ਰੋਬਲਮ ਆਉਂਦੀ ਆ, ਕਿਉਂਕਿ ਬਹੁਤ ਜ਼ਿਆਦਾ ਉਚਾਈ 'ਤੇ ਆ ਲੇਹ ਬਣਿਆ। ਲੇਹ ਲਦਾਖ ਜਿਹੜਾ ਬਹੁਤ ਜ਼ਿਆਦਾ ਉਚਾਈ 'ਤੇ ਆ ਤੇ ਉੱਥੇ ਤੁਹਾਨੂੰ ਸਾਹ ਦੀ ਪ੍ਰੋਬਲਮ ਆਉਂਦੀ ਆ। ਤੇ ਸਾਰਿਆਂ ਨਾਲੋਂ ਜ਼ਰੂਰੀ ਜਾਣਕਾਰੀ ਆ, ਤੁਸੀਂ ਉੱਥੇ ਜਾ ਕੇ ਕੋਈ ਵੀ ਨਸ਼ਾ ਨਹੀਂ ਕਰਨਾ, ਯਾਨੀ ਕਿ ਜੇ ਤੁਸੀਂ ਨਸ਼ਾ ਕਰੋਗੇ ਉੱਥੇ ਜਾ ਕੇ ਤੇ ਤੁਹਾਡੀ ਹਾਲਤ ਖਰਾਬ ਹੋਊਗੀ ਤੇ ਤੁਹਾਡਾ ਟ੍ਰਿਪ ਜਿਹੜਾ ਉਹ ਇੰਨਾ ਆਨੰਦ ਨਹੀਂ ਆਊਗਾ, ਹੈ ਨਾ। ਤੇ ਸ਼ਰਾਬ ਵਗੈਰਾ ਕੋਈ ਵੀ ਚੀਜ਼ ਨਹੀਂ ਪੀਣੀ ਤੁਸੀਂ ਉੱਥੇ ਜਾ ਕੇ, ਤੇ ਕਿਉਂਕਿ ਉਚਾਈ 'ਤੇ ਆ, ਉੱਥੇ ਪ੍ਰੈਸ਼ਰ ਬਹੁਤ ਹੁੰਦਾ ਆ, ਤੇ ਇਸ ਕਰਕੇ ਤੁਸੀਂ ਉੱਥੇ ਕੋਈ ਵੀ ਇਹੋ ਜਿਹੇ ਨਸ਼ੇ ਵਾਲੀ ਚੀਜ਼ ਨਹੀਂ ਖਾਓ। ਤੇ ਜਿੱਦਾਂ ਤੁਹਾਡਾ ਸਰੀਰ ਆ, ਕੁਦਰਤੀ ਆਨੰਦ ਤੁਸੀਂ ਲਓ ਉੱਥੇ ਜਾ ਕੇ, ਬਹੁਤ ਵਧੀਆ ਚੀਜ਼ ਆ। ਹਾਂਜੀ, ਖਰਚਾ ਜਿਹੜਾ ਆ, ਖਰਚਾ ਜੇ ਤੁਸੀਂ ਗੱਡੀ 'ਚ ਜਾਂਦੇ ਆ ਥੋੜ੍ਹਾ ਜ਼ਿਆਦਾ ਹੀ ਆਉਂਦਾ ਆ। ਤੇ ਜਾਣੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਇੱਕ ਬੰਦੇ ਦਾ ਤੁਸੀਂ, ਜੇ ਇੱਕ ਬੰਦਾ ਗਿਆ ਆ ਤੇ ਉਹਦਾ 50,000 ਰੁਪਈਆ ਆਪਣੀ ਗੱਡੀ ਦਾ ਖਰਚਾ ਆ ਜਾਂਦਾ, ਹੈ ਨਾ, ਗੱਡੀ 'ਤੇ ਜਾਣ ਦਾ। 25,000 ਦਾ ਤੇਲ ਲੱਗ ਜਾਂਦਾ ਤੇ ਬਾਕੀ ਤੁਸੀਂ ਦੇਖ ਲਓ 50 ਤੋਂ ਵੀ ਟੱਪ ਹੀ ਜਾਂਦਾ ਆ, 70-80 ਲਾ ਲਓ। ਜੇ ਤਿੰਨ ਬੰਦੇ ਗਏ ਆ ਤੇ ਬੰਦਾ ਲੱਖ ਨੂੰ ਹੱਥ ਮਾਰ ਜਾਂਦਾ ਆ, ਜੇ ਬੜੇ ਸਰਫੇ ਜਿਹੇ ਨਾਲ ਚੱਲਦਾ। ਪਰ ਤੁਹਾਨੂੰ ਪਤਾ ਜੇ ਬੰਦਾ ਗਿਆ ਹੋਵੇ ਤਾਂ ਫਿਰ ਸਰਫੇ ਨਾਲ ਕਿੱਥੇ ਚੱਲਿਆ ਜਾਂਦਾ, ਹੈ ਨਾ। ਤੇ ਇੱਦਾਂ ਆ ਵੀ ਹਿਮਾਚਲ ਵਾਂਗੂ ਲਦਾਖ ਦੇ ਜਿਹੜੇ ਲੋਕ ਆ ਉਹ ਤੁਹਾਨੂੰ ਲੁੱਟਦੇ ਨਹੀਂ ਗੇ, ਬਹੁਤ ਤੁਹਾਡੀ ਇੱਜ਼ਤ ਕਰਦੇ ਆ ਟੂਰਿਸਟ ਦੀ ਤੇ ਬਹੁਤ ਮਾਣ ਦਿੰਦੇ ਆ ਉਹ ਆਪਾਂ ਨੂੰ, ਜਿੱਦਾਂ ਜਵਾਈਆਂ ਵਾਂਗੂ ਉੱਥੇ ਦੇ ਹੋਟਲਾਂ ਵਾਲੇ ਤੁਹਾਡੀ ਸੇਵਾ ਕਰਦੇ ਆ। ਹਾਂ, ਥੋੜ੍ਹੇ ਜਿਹੇ ਮਹਿੰਗੇ ਜ਼ਰੂਰ ਆ, 3000, 2500, 2000, ਇਸ ਰੇਂਜ ਵਿੱਚ ਹੋਟਲ ਮਿਲ ਜਾਣਗੇ ਤੁਹਾਨੂੰ।
No time to waste. Okay, okay. Okay, okay.
ਜਿੱਦਾਂ ਹੀ ਅਸੀਂ ਪਠਾਨਕੋਟ ਪਹੁੰਚੇ ਤੇ ਜਦੋਂ ਲੈਫਟ ਮਾਰਿਆ ਤੇ ਸਾਹਮਣੇ ਪਹਾੜੀਆਂ 'ਚ ਘਿਰਿਆ ਹੋਇਆ ਪਠਾਨਕੋਟ ਸ਼ਹਿਰ ਇੰਨਾ ਸੋਹਣਾ ਲੱਗਦਾ ਆ ਵੀ ਕੁਦਰਤ ਨੂੰ ਇੱਕ ਵਾਰੀ ਤਾਂ ਵਾਹ ਕਹਿਣਾ ਬਣਦਾ ਆ। ਤੇ ਜਿੱਦਾਂ ਹੀ ਐਂਟਰ ਕੀਤੇ ਆ ਅਸੀਂ, ਉਸ ਤੋਂ ਬਾਅਦ ਇੱਕ ਪਹਾੜੀ ਨੂੰ ਚੀਰਦਾ ਹੋਇਆ ਇੱਕ ਟਨਲ ਆਇਆ ਆ। ਤੇ ਉਹ ਟਨਲ ਦੇ ਵਿੱਚ ਜਦੋਂ ਅਸੀਂ ਐਂਟਰ ਕੀਤੇ ਤੇ ਟਨਲ ਮੁੱਕਣ 'ਚ ਨਹੀਂ ਆ ਰਿਹਾ ਸੀਗਾ, ਤੇ ਜਾਣੀ ਐਡਾ ਲੰਬਾ ਟਨਲ ਸੀ, ਜਿੱਥੋਂ ਤੱਕ ਕਿ ਉੱਥੇ ਜਿਹੜੇ ਬੋਰਡ ਲੱਗੇ ਸੀ ਉਹਨਾਂ ਵਿੱਚ ਪਤਾ ਲੱਗਾ ਵੀ ਇਹ ਵਾਲਾ ਟਨਲ ਜਿਹੜਾ ਆ ਘੱਟੋ ਘੱਟ 9 ਕਿਲੋਮੀਟਰ ਤੱਕ ਤਾਂ ਹੈਗਾ ਹੀ ਆ, ਹੈ ਨਾ, ਇਹਦੇ ਬੋਰਡਾਂ ਦੇ ਹਿਸਾਬ ਨਾਲ। ਤੇ ਇਹ ਹੈਗਾ ਆ ਚਨਈ ਨਸਰੀ ਟਨਲ। ਇਹਦੇ ਵਿੱਚ ਜਿਹੜੇ ਆ ਸਾਈਡ 'ਤੇ ਦਰਵਾਜ਼ੇ ਲੱਗੇ ਜਿੱਥੇ ਗਰੀਨ ਗਰੀਨ ਲਾਈਟਾਂ ਆ, ਇਹ ਜਦੋਂ ਕੋਈ ਵੀ ਇੱਥੇ ਫਾਇਰ ਵਗੈਰਾ ਜਾਂ ਕੋਈ ਟਰਾਲਾ ਜਾਂ ਕੋਈ ਕੈਂਟਰ ਵਗੈਰਾ, ਜਿੱਦਾਂ ਆਇਲ ਵਾਲੇ ਟੈਂਕਰ ਆ, ਉਹ ਬਲਾਸਟ ਹੋ ਜਾਂਦੇ ਆ ਤੇ ਇੱਥੇ ਲੋਕ ਫਸ ਜਾਂਦੇ ਆ। ਇਹ ਦਰਵਾਜ਼ੇ ਆ, ਇਹਨਾਂ ਦੇ ਅੰਦਰ ਤੁਹਾਨੂੰ ਬਹੁਤ ਸਹੂਲਤਾਂ ਆ, ਜਾਣੀ ਇਹ ਇੱਥੇ ਤੁਸੀਂ ਜਦੋਂ ਇਹ ਖੁੱਲ੍ਹ ਜਾਂਦੇ ਆ, ਜਦੋਂ ਕੋਈ ਹਾਦਸਾ ਹੁੰਦਾ, ਇਹਦੇ ਅੰਦਰ ਪਾਣੀ ਦੇ ਫੁਹਾਰੇ ਲੱਗੇ ਆ ਤੇ ਆਕਸੀਜਨ ਛੱਡ ਦਿੰਦੇ ਆ। ਤੇ ਇੱਥੋਂ ਤੱਕ ਕਿ ਜਿੱਥੋਂ ਤੱਕ ਮੈਂ ਨੌਲੇਜ ਇਕੱਠੀ ਕੀਤੀ ਆ ਵੀ ਇਹ ਦਰਵਾਜ਼ਿਆਂ ਦੇ ਪਿੱਛੇ ਤੁਹਾਨੂੰ ਬਿਲਕੁਲ ਸੇਫ ਹੋਵੋਗੇ ਤੇ ਬਾਹਰ ਨਿਕਲਣ ਦਾ ਰਸਤਾ ਵੀ ਮਿਲ ਜਾਂਦਾ ਆ।
ਚਨਈ ਨਸਰੀ ਟਨਲ, ਇਹ ਪਹਿਲਾ ਟਨਲ ਆਇਆ ਸੀ ਤੇ ਐਡਾ ਲੰਬਾ ਸੀਗਾ ਤੇ ਜਾਣੀ ਬੰਦਾ ਦੇਖਦਾ ਸੀ ਵੀ ਕਦੋਂ ਬਾਹਰ ਨਿਕਲਾਂ ਮੈਂ, ਤਾਂ ਐਡਾ ਲੰਬਾ ਇਹੋ ਟਨਲ ਸੀਗਾ ਤੇ ਬਹੁਤ ਜ਼ਿਆਦਾ ਆਨੰਦ ਆਉਂਦਾ ਆ। ਤੇ ਆਪਣੇ ਇੰਡੀਆ 'ਚ ਵੀ ਬਹੁਤ ਕੁਛ ਆ, ਤੁਸੀਂ ਇਸ ਬਲੌਗ ਨਾਲ ਬਣੇ ਰਹੋ। ਸਾਰਿਆਂ ਨਾਲੋਂ ਜ਼ਰੂਰੀ ਜਾਨਕਾਰੀ ਇਹੋ ਆ ਵੀ ਜਿਹੜਾ ਲਦਾਖ ਦੇ ਵਿੱਚ ਰੁੱਖ ਬਹੁਤ ਘੱਟ ਆ ਤੇ ਜਿਹੜੇ ਪਹਾੜ ਰੁੱਖੇ ਆ ਤੇ ਉੱਥੇ ਸਾਹ ਦੀ ਪ੍ਰੋਬਲਮ ਇਸ ਕਰਕੇ ਵੀ ਆਉਂਦੀ ਆ, ਬਹੁਤ ਘੱਟ ਦਰਖਤ ਆ। ਜਦੋਂ ਤੁਹਾਨੂੰ ਅੱਗੇ ਵੀਡੀਓ ਤੇ ਦੇਖੋਗੇ, ਤੁਹਾਨੂੰ ਸਾਰਾ ਪਤਾ ਲੱਗ ਜਾਣਾ। ਤੇ ਇਹ ਪਾਰਟ 1 ਆ, ਪਾਰਟ 2 ਦੇ ਵਿੱਚ ਜ਼ਰੂਰ ਤੁਹਾਨੂੰ ਵਧੀਆ ਜਾਨਕਾਰੀ ਮਿਲੂਗੀ। ਪੇਜ ਜ਼ਰੂਰ ਫੋਲੋ ਕਰ ਲਓ। ਪੇਜ ਫੋਲੋ ਕਰੋਗੇ ਤਾਂ ਅਗਲੀਆਂ ਵੀਡੀਓ ਤੁਹਾਨੂੰ ਨਜ਼ਰ ਆਉਣਗੀਆਂ, ਨਹੀਂ ਤਾਂ ਤੁਸੀਂ ਇਹ ਸਾਰੇ ਕੁਦਰਤ ਦੇ ਨਜ਼ਾਰੇ ਮਿਸ ਕਰ ਦੋਗੇ। ਤੇ ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ, ਫੋਲੋ ਜ਼ਰੂਰ ਕਰੋ, ਸ਼ੇਅਰ ਕਰੋ। ਅਗਲੇ ਵਲੌਗ 'ਚ ਮਿਲਦੇ ਹਾਂ। ਧੰਨਵਾਦ।